ਲਓ ਵੀ ਸੱਜਣੋ, ਕਰ ਲਓ ਚੈੱਕ। ਆਹ ਦੇਖ ਲਓ ਯਾਰ, ਗੈਪ ਤੇ ਥਣ ਲੱਗਿਆ ਤੇ ਮੁੱਠੀ ਵਾਲਾ ਥਣ ਲੱਗਿਆ। ਘਰੇਲੂ ਸੱਜਣਾ ਦੇ ਘਰੇ ਨਾ ਤੀਜਾ ਸੂਆ ਮੀਣੀ ਵਿਕਿਆਊ ਹੈ, ਦਿਨ ਸੂਈ ਨੂੰ ਦੂਜਾ ਅੱਜ। ਬਾਕੀ ਵੀਡੀਓ ਤੁਹਾਨੂੰ ਆਜੋ ਅੱਗੇ ਦਿਖਾਉਣੇ ਆ ਸਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਪਿੰਡ ਭੈਣੀ ਚੂੜ ਬਾਈ ਗੁਰਜੀਤ ਦੇ ਘਰੇ ਪੁੱਜਿਆ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਕੱਚੇ ਕਿੱਲੇ ਨਾ ਮੀਣੀ ਦਿਖਾ ਦੋ ਤੁਹਾਨੂੰ। ਬਾਈ ਕਹਿੰਦਾ ਤੀਜਾ ਸੂਆ ਹੈ, ਦੋ ਥਣ ਬੱਚੇ ਨੂੰ ਚੰਘਾ ਕੇ ਛੇ ਲੀਟਰ ਦੁੱਧ ਤਿਆਰ ਹੈਗਾ, ਬੌਲਾ ਲਾ ਲਓ ਕਹਿੰਦਾ ਪਾੜ ਦਾ ਹਜੇ। ਮਗਰ ਮੇਲ ਕਾਫ ਹੈ, ਅੱਜ ਦੂਜਾ ਦਿਨ ਆ ਸੂਈ ਨੂੰ ਤੇ ਮੀਣੀ ਆ ਗਈ ਬਾਈ। ਦੋਨੇ ਸਿੰਗ ਹਿਲਦੇ ਆ, ਤੁਸੀਂ ਚੈੱਕ ਕਰ ਲਓ ਬਾਈ। ਕੂਨੀ ਹੈ, ਵਜਨ ਵਿੱਡ ਵੀ ਚੰਗਾ ਹੈ ਤੇ ਹਵਾਨਾ ਚੈੱਕ ਕਰ ਲਓ ਬਾਈ, ਕਰ ਲਓ ਚੈੱਕ ਬਾਈ। ਪੰਡ ਲੇਵੇ ਦੀ ਲੱਗੀ ਹੋਈ ਹੈ ਯਾਰ, ਕਰਮ ਵਾਲੀ ਚੰਗੀ ਹੈ, ਗਾੜੀ ਹੋਈ ਹੈ। ਬਾਕੀ ਨਾ ਸਾਰਾ ਇਹਦਾ ਰਿਕਾਰਡ ਆ ਜਿਹੜਾ ਡਾਟਾ ਆਪਾਂ ਬਾਈ ਤੋਂ ਲੈਨੇ ਆ। ਪਿੰਡ ਭੈਣੀ ਚੂੜ, ਜ਼ਿਲ੍ਹਾ ਆ ਗਿਆ ਬਠਿੰਡਾ ਬਾਈ।
ਹਾਂਜੀ।
ਬਠਿੰਡਾ ਜ਼ਿਲ੍ਹਾ ਲੱਗਦਾ ਬਾਈ ਨੂੰ ਤੇ ਘਰੇਲੂ ਸੱਜਣ ਹੈ, ਥੱਲੇ ਨੰਬਰ ਚੱਲੀ ਜਾਂਦਾ। ਬਾਕੀ ਆਜੋ ਆਪਾਂ ਸਾਰੀ ਡਿਟੇਲ ਕਰਮ ਵਾਲੀ ਦੀ ਬਾਈ ਤੋਂ ਲੈਂਦੇ ਆ। ਗੁਰਜਿੰਦਰ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਐਡਰੈਸ ਨਾ ਆਪਣੇ ਸੱਜਣਾ ਨੂੰ ਆਪਾਂ ਬਾਅਦ ਚ ਦੇਵਾਂਗੇ ਬਾਈ।
ਠੀਕ ਹੈ ਜੀ।
ਜਮਾ ਓਰੀਜਨਲ ਸੂਆ ਕਿੰਨਵਾਂ ਆ ਗਿਆ?
ਤੀਜਾ ਬਾਈ ਜੀ।
ਤੀਜਾ ਸੂਆ ਆ ਗਿਆ। ਤੇ ਜੇ ਹੁਣ ਆਪਾਂ ਬਾਈ ਦੁੱਧ ਦੀ ਗੱਲ ਕਰੀਏ?
ਦੋ ਥਣ ਚੁੰਘਾ ਕੇ ਜੀ ਕਟਰੂ ਨੂੰ ਛੇ ਕਿਲੋ ਦੁੱਧ ਆ ਜੀ, ਹੁਣ ਚੋਨੇ ਆਪਾਂ ਜਿਹੜਾ ਪਰਸੋਂ ਦੀ ਸੂਈ ਹੈ ਸ਼ਾਮ ਦੀ।
ਹਾਂਜੀ। ਠੀਕ ਹੈ ਜੀ, ਛੇ ਲੀਟਰ ਦੁੱਧ ਜਮਾ ਤਿਆਰ ਹੈ।
ਹਾਂਜੀ, ਨਾੜੂਆ ਨਾਲ ਆ ਜੀ ਕਟਰੂ ਦਾ।
ਠੀਕ ਹੈ ਜੀ, ਅੱਜ ਬਾਈ ਦੂਜਾ ਦਿਨ ਆ ਸੂਈ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜੇ ਹੁਣ ਨਾ ਆਪਾਂ ਬਾਈ ਇਹਦੀ ਤਾਜ਼ੀ ਦੀ ਗੱਲ ਕਰੀਏ, ਕਿੰਨਾ ਦੁੱਧ ਪਾਇਆ ਸੀ ਦੂਜੇ ਸੂਏ?
ਬਾਈ ਚੌਦਾਂ ਕਿਲੋ ਇਦੂੰ ਪਹਿਲਾਂ ਸੂਏ ਲਿਆਂਦੀ ਆ, ਚੌਦਾਂ ਕਿਲੋ ਦੁੱਧ ਚੋਇਆ ਹੋਇਆ ਇਹਦੇ ਥੱਲੇ।
ਦੂਜੇ ਸੂਏ ਤੁਸੀਂ ਖਰੀਦੀ ਸੀ?
ਹਾਂਜੀ ਹਾਂਜੀ ਹਾਂਜੀ।
ਚੌਦਾਂ ਲੀਟਰ ਚੋਇਆ।
ਹਾਂਜੀ।
ਠੀਕ ਹੈ, ਲਓ ਵੀ ਸੱਜਣੋ, ਪਸ਼ੂ ਨਾ ਚੰਗੇ ਰੱਖਦੇ ਆ, ਚੈੱਕ ਕਰ ਲਓ ਤੁਸੀਂ। ਵਧੀਆ ਪਸ਼ੂ ਸਾਰੀ ਨਸਲ ਦੇ ਨੇਗੇ ਤੇ ਚੰਗੇ ਪਸ਼ੂ ਰੱਖਦੇ ਨਾ। ਬਾਈ ਨਾਲ ਗੁਰਜਿੰਦਰ ਨਾਲ ਗੱਲ ਆਪਾਂ ਹੋਰ ਕਰਦੇ ਆ। ਗੁਰਜਿੰਦਰ ਬਾਈ, ਇਹ ਆਪਾਂ ਇੱਕ ਗੱਲ ਕਰੀਏ, ਕੋਈ ਭਾਰ ਭਲੋਟੇ ਦੀ ਸ਼ਿਕਾਇਤ?
ਨਾ ਨਾ ਬਾਈ, ਫੁੱਲ ਗਾਰੰਟੀ ਆ ਆਪਣੀ ਬਾਈ।
ਠੀਕ ਹੈ ਬਾਈ, ਕਿੰਨਾ ਦੁੱਧ ਪਾ ਦੂ ਬਾਈ ਐਤਕੀ?
ਬਾਈ ਚੌਦਾਂ ਤੋਂ ਪਲੱਸ ਪਾਉਣਾ ਚਾਹੀਦਾ ਐਤਕੀ, ਚੌਦਾਂ ਤੋਂ ਪਚੋਇਆ।
ਹਾਂ, ਤਿਆਰੀ ਬਹੁਤ ਚੰਗੀ ਕਰੀ ਹੈ ਹਨਾ।
ਹਾਂਜੀ ਹਾਂਜੀ।
ਬਾਕੀ ਨਾ ਤੁਸੀਂ ਯਾਰ ਸੱਜਣੋ ਗਾੜੀ ਗੂੜੀ ਦੇਖੋ ਯਾਰ, ਕਹਿੰਦੇ ਹੁੰਦੇ ਆ ਮੀਣੀਆਂ ਦੁੱਧ ਨੂੰ ਖਰੀਆਂ ਹੁੰਦੀਆਂ ਨਾ, ਤੇ ਆਹ ਦੇਖ ਲਓ ਐਚ ਐਫ ਗਾਵਾਂ ਵਾਲਾ ਥਣ ਲੱਗਿਆ ਜਮਾ ਤੇ ਵਜਨ ਵਿੱਡ ਵੀ ਚੰਗਾ ਆ ਗਿਆ। ਬਾਕੀ ਨਾ ਸੱਜਣੋ ਆਪਾਂ ਬਾਈ ਨਾਲ ਗੱਲ ਹੋਰ ਕਰਦੇ ਆਂ। ਬਾਈ ਜੇ ਹੁਣ ਆਪਣੀ ਐਡਰੈਸ ਦੀ ਗੱਲ ਕਰੀਏ?
ਬਾਈ ਆਪਣਾ ਪਿੰਡ ਭੈਣੀ ਚੂੜ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਜ਼ਿਲ੍ਹਾ ਬਠਿੰਡਾ ਗਿਆ। ਨੰਬਰ ਕਿੰਨਾ ਜੀ?
ਪਚਾਨਵੇਂ ਛੇ ਤਿਰਾਨਵੇਂ ਜੀ।
ਹਾਂਜੀ।
ਸਤਾਰਾਂ ਪੰਜ ਇੱਕੀ ਜੀ।
ਇੱਕ ਵਾਰੀ ਹੋਰ ਬੋਲ ਦਿਓ।
ਪਚਾਨਵੇਂ ਛੇ ਤਿਰਾਨਵੇਂ ਜੀ।
ਹਾਂਜੀ।
ਸਤਾਰਾਂ ਪੰਜ ਇੱਕੀ ਜੀ।
ਲਓ ਵੀ ਸੱਜਣੋ, ਨੰਬਰ ਬਾਈ ਨੇ ਬੋਲਤਾ, ਥੱਲੇ ਵੀ ਚੱਲੀ ਵੀ ਜਾਂਦਾ। ਤੇ ਆਹ ਦੇਖ ਲਓ ਸੱਜਣੋ, ਕਰਮ ਵਾਲੀ ਨੂੰ ਨਾ ਬਹੁਤ ਸੋਹਣਾ ਹਵਾਨਾ ਲੱਗਿਆ ਹੋਇਆ, ਜਮਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਤੇ ਮਗਰ ਵੀ ਆ ਗਿਆ ਧੰਨਾ ਭਗਤ ਮੇਲ ਕਾਫ, ਨਾੜੂਆ ਨਾਲ ਹੈ, ਚੈੱਕ ਕਰ ਲਓ ਬਾਈ। ਬਾਈ ਕਹਿੰਦਾ ਦੂਜਾ ਦਿਨ ਆ ਸੂਈ ਨੂੰ। ਬਾਈ ਹੋਰ ਕੋਈ ਤਾਂ ਥਣਾਂ ਥੁਣਾਂ ਚ ਕੋਈ ਫਲਟ?
ਬਾਈ ਫੁੱਲ ਗਾਰੰਟੀ ਹੈ ਥਣਾਂ ਦੀ, ਧਾਰਾਂ ਮਾਰ ਕੇ ਦੇਖੋ, ਧਾਰਾਂ ਮਾਰ ਕੇ ਦਿਖਾ।
ਖੜ ਜੂਗੀ, ਠੰਡੀ ਆ?
ਹਾਂਜੀ ਹਾਂਜੀ ਹਾਂਜੀ।
ਮਾਰ ਦੇ ਬਾਈ ਧਾਰਾਂ।
ਕਰ ਲਓ ਚੈੱਕ ਸੱਜਣੋ, ਜਮਾ ਮੱਸੀ ਮੋਟਰੀ ਹੈ। ਦੇਖ ਲਓ ਬਾਈ, ਬਾਈ ਕਹਿੰਦਾ ਧਾਰੇ ਹੀ ਮਾਰ ਦਿੰਦੇ ਆ, ਪੋਲੀ ਪੂਲੀ ਪੂਰੀ ਹੈ ਬਾਈ।
ਪੂਰੀ ਆ ਬਾਈ, ਪੂਰੀ ਪੂਰੀ ਪੂਰੀ।
ਹਾਂ, ਆਹ ਦੇਖ ਲਓ, ਮੱਸੀ ਮੋਟਰੀ ਹੈ ਬਾਈ। ਬਸ ਬਸ ਬਾਈ, ਬਹੁਤ ਹੈ, ਬਹੁਤ ਹੈ। ਮੂਹਰਲੇ ਥਣਾਂ ਦੀਆਂ ਹੀ ਮਾਰਦੇ ਬਾਈ, ਦੋ ਦੋ ਧਾਰੇ ਹੀ ਮਾਰਦੀ ਚੰਗਾ। ਹੂੰ, ਸੰਘਣਾ ਦੁੱਧ ਇਹ ਲੂਹਾ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਚਾਰੇ ਥਣਾਂ ਦੀ ਓਕੇ ਆ ਬਾਈ, ਚੈੱਕ ਕਰ ਲਈ ਤੁਸੀਂ, ਪੌਂਡੇ ਵਰਗੀ ਧਾਰ ਹੈ। ਬਾਕੀ ਨਾ ਸੱਜਣੋ, ਇਹ ਵੀਡੀਓ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈਗਾ ਜੀ।
ਨਾ ਨਾ ਬਾਈ, ਆਪਣੇ ਘਰੋਂ ਆ।
ਘਰੇਲੂ ਸੱਜਣ ਦੇ ਘਰੋਂ ਆਪਾਂ ਵੀਡੀਓ ਕਵਰ ਕਰੀ ਹੈ। ਜਿਹੜੇ ਵੀਰ ਨੂੰ ਨਗ ਪਸੰਦ ਆ ਗਿਆ ਨਾ, ਘੰਟੀ ਮਾਰ ਲਿਓ, ਬੰਦੇ ਵੀ ਨਰਮ ਹੈ। ਤੇ ਬਾਈ ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਬਾਈ ਇੱਕ ਪੰਤਾਲੀ ਹੈ।
ਇੱਕ ਪੰਤਾਲੀ ਕਰਦੇ ਹੋ, ਮਾਨਦਾਨ ਜੀ ਲਓ ਵੀ ਸੱਜਣੋ, ਤੁਸੀਂ ਨਾ ਗੱਲਬਾਤ ਕਰ ਲਿਓ, ਟੇਬਲ ਟਾਕ ਆਪਦੀ ਕਰ ਲਿਓ।
ਹਾਂਜੀ, ਕਰ ਦਿਆਂਗੇ ਬਾਈ।
ਇੱਕ ਪੰਤਾਲੀ ਰੇਟ ਕਰਦਾ ਬਾਈ ਤੇ ਐਡਜਸਟਮੈਂਟ ਹੋਰ ਵੀ ਕਰ ਦੂਗਾ। ਜਦੋਂ ਤੁਸੀਂ ਕੋਲੇ ਆ ਕੇ ਗੱਲਬਾਤ ਕਰੋਗੇ ਨਾ, ਘਟ ਜੂਗਾ ਬਾਈ। ਤੇ ਬੰਦੇ ਵੀ ਨਰਮ ਹੈ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।